को क्षेत्रीय जो भाषा है उससे बाहर रखा गया है।
ਨਹੀਂ ਨਹੀਂ, ਉਹ ਬਿਲਕੁਲ ਗਲਤ ਨਿਊਜ਼ ਆ, ਉਹਦਾ ਕੋਈ ਮਤਲਬ ਨਹੀਂਗਾ। ਦੇਖੋ, ਉਹ ਸਿਰਫ ਤੇ ਸਿਰਫ ਇੱਕ ਦੋ ਐਗਜ਼ਾਮ ਦੇ ਚ ਬੱਚਾ ਇਹ ਆ, ਬਿਲਕੁਲ ਉਹਨਾਂ ਨੇ ਉੱਤੇ ਲਿਖਿਆ ਵੀ ਸੇਮ ਸਾਰੀ ਪਾਲਿਸੀ ਉਵੇਂ ਹੀ ਰਹੇਗੀ। ਇਹ ਦੁਬਾਰਾ ਵੀ ਹੁਣੀ ਜਾਰੀ ਹੋ ਜਾਏਗਾ ਕਲੈਰਿਟੀ। ਇਹ ਪਤਾ ਨਹੀਂ ਕੌਣ ਬੰਦਾ ਇੱਕ ਵਿੱਚੋਂ ਕੋਈ ਲਾਈਨ ਚੱਕ ਕੇ ਉਹਨੂੰ ਟਵੀਟ ਕਰ ਦਿੰਦੇ ਆ, ਸਮਝਦਾਰ ਮਿਨਿਸਟਰ ਨੇ ਉਹਦੇ ਉੱਤੇ ਬੋਲਣ ਲੱਗ ਜਾਂਦੇ ਆ। ਇਹਦੇ ਵਿੱਚ ਇਹ ਕੀਤਾ ਸੀ ਵੀ ਛੱਬੀ 'ਚ ਛੱਬੀ 'ਚ ਜਾ ਕੇ ਜਿਹੜਾ ਬੱਚਾ ਪੇਪਰ ਦਊਗਾ, ਜਿਹਦੇ 'ਚ ਉਹਦੇ ਚੰਗੇ ਨੰਬਰ ਹੋਣਗੇ, ਚੰਗੇ ਮਾਰਕਸ ਹੋਣਗੇ, ਉਹਨੂੰ ਉਹ ਰੱਖ ਸਕਦਾ। ਇਹ ਪਾਲਿਸੀ ਇਸ ਉਸ ਤੇ ਜ਼ੋਰ ਦੇ ਕੇ ਉਹਨੂੰ ਨਾ ਦੇਖਦੇ ਹੋਏ ਪਤਾ ਨਹੀਂ ਕਿਹੜੀ ਗੱਲ ਕਿੱਧਰ ਬਣਾ ਦਿੰਦੇ ਆ। ਬਿਲਕੁਲ ਕੋਈ ਵੀ ਲੈਂਗੁਏਜ, ਇਹ ਜਿਹੜੀ ਇਹ ਇਹ ਉਹਨਾਂ ਨੇ ਕਾਗਜ਼ ਜਿਹਾ ਕੱਢਿਆ ਹੈ, ਉਹਦੇ ਵਿੱਚ ਬਹੁਤ ਭਾਸ਼ਾਵਾਂ ਨੇ ਜਿਹੜੀਆਂ ਨਹੀਂ ਲਿਖੀਆਂ ਹੋਈਆਂ, ਕੱਲੀ ਪੰਜਾਬੀ ਦੀ ਨਹੀਂ ਕਿ ਬਹੁਤ ਨੇ ਜਿਹੜੀਆਂ ਨਹੀਂ ਲਿਖੀਆਂ। ਪਰ ਉੱਤੇ ਉਹਨਾਂ ਨੇ ਉਹ 'ਚ ਵੀ ਇਹ ਲਿਖਿਆ ਵੀ ਪਹਿਲੀ ਵਾਂਗੂ ਹੀ ਪਾਲਿਸੀ ਆ ਜਿਹੜੀ ਇਹ ਲਾਗੀ ਲਾਗੂ ਰਹੂਗੀ, ਹਰ ਉਹਦੇ ਵਿੱਚ ਲੈਂਗੁਏਜ ਹੋਣਗੀਆਂ। ਮੈਂ ਦੁਬਾਰਾ ਗੱਲ ਵੀ ਕੀਤੀ ਆ ਹੁਣੀ C B S E ਦੇ ਬੋਰਡ ਦੇ ਚੇਅਰਮੈਨ ਸਾਹਿਬ ਨਾਲ ਗੱਲ ਕੀਤੀ ਆ, ਉਹ ਕਹਿੰਦੇ ਜੇ ਕੋਈ ਕਿਸੇ ਨੂੰ ਲੱਗਦਾ ਵੀ ਪਹਿਲੇ 'ਚ ਕੋਈ ਕਮੀ, ਅਸੀਂ ਦੁਬਾਰਾ ਵੀ ਹੋਣੀ ਉਹ ਸਾਰਾ ਕੁਝ ਉਹ ਜਿਹੜਾ ਹੈ ਉਹ ਪਾਲਿਸੀ ਆ ਦੁਬਾਰਾ ਕੱਢਣਗੇ। ਉਹਦੀ ਕਲੈਰਿਟੀ ਆ, ਜਿਹਨੂੰ ਕਈ ਵਾਰ ਮੰਦਬੁੱਧੀ ਹੁੰਦੇ ਆ, ਮੰਦਬੁੱਧੀ ਲੋਕਾਂ ਨੂੰ ਕਲੈਰਿਟੀ ਨਹੀਂ ਹੁੰਦੀ, ਹੁਣ ਉਹ ਦੁਬਾਰਾ ਹੋਰ ਚੰਗੀ ਤਰ੍ਹਾਂ ਕਲੈਰਿਟੀ ਕਰਨ ਲਈ ਵੀ ਇਹ ਦੁਬਾਰਾ ਕਾਗਜ਼ ਆ ਪੇਪਰ ਆ ਕੱਢ ਦੇਣਗੇ।